ਬੀਤੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੰਗੀ ਰਾਣਾ ਦੇ ਵਿੱਚ ਸਹੁਰੇ ਪਰਿਵਾਰ ਦੇ ਵੱਲੋਂ ਨੂੰਹ ਦਾ ਗਲਾ ਘੋਟ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਸਹੁਰਾ ਪਰਿਵਾਰ ਦੇ ਚਾਰ ਮੈਂਬਰਾਂ ਦੇ ਉੱਪਰ ਥਾਣਾ ਆਨੰਦਗੜ੍ਹ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਮ੍ਰਿਤਕ ਲੜਕੀ ਦਾ ਪਤੀ, ਸਹੁਰਾ ਅਤੇ ਨਨਾਣ ਸ਼ਾਮਿਲ ਸਨ। ਇਸ ਮਾਮਲੇ ਸੰਬੰਧੀ ਪੁਲਿਸ ਦੇ ਵੱਲੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਦੇ ਵਿੱਚ ਹਲੇ ਨਨਾਣ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ, ਜਿਸ ਕਰਕੇ ਲੜਕੀ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਥਾਣਾ ਆਨੰਦਗੜ੍ਹ ਦੇ ਬਾਹਰ ਧਰਨਾ ਲਗਾਇਆ ਗਿਆ, ਜਿਸ ਤੋਂ ਬਾਅਦ ਅੱਜ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਉਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਅਤੇ ਮ੍ਰਿਤਕ ਲੜਕੀ ਦੀ ਨਨਾਣ ਦੀ ਗ੍ਰਿਫਤਾਰੀ ਮੰਗ ਰੱਖੀ ਗਈ ਹੈ।
ਹਾਂਜੀ, ਨਾਮ
ਮੇਰਾ ਨਾਂ ਗੁਰਮੀਤ ਕੌਰ।
ਕੀ ਗੱਲ ਕੀ ਹੋਈ?
ਗੱਲ ਕੀ ਹੋਣੀ ਸੀ ਜੀ, ਬਸ ਫੋਨ ਆਇਆ ਮੈਨੂੰ ਵੀ ਕੁੜੀ ਢਿੱਲੀ ਆ, ਬਲੱਡ ਘਟ ਗਿਆ, ਗੁੰਮ ਹੋ ਗਈ। ਜਦੋਂ ਅਸੀਂ ਗਏ ਬਸ ਸਾਡੇ ਜਾਂਦਿਆਂ ਨੂੰ ਮੁੱਕੀ ਪਈ ਸੀਗੀ। ਸਾਨੂੰ ਤਾਂ ਜੀ ਇੰਨਾ ਹੀ ਪਤਾ, ਕੋ ਸਾਨੂੰ ਉਹ ਦੱਸ ਕੇ ਨਹੀਂ ਗਈ, ਹੋਰ ਸਾਨੂੰ ਬਾਹਲੀ ਗੱਲ ਦਾ ਨਹੀਂ ਪਤਾ। ਤੇ ਉਸ ਤੋਂ ਬਾਅਦ ਵੀ ਅਸੀਂ ਪੁਲਿਸ ਕੋਲੇ ਗਏ ਵੇਖੋ, ਤੇ ਕੋਈ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕਰੀ। ਤਾਂ ਸਾਡਾ
ਦਾਜ ਦਹੇਜ ਮੰਗਦੇ।
ਵਿਆਹ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਦਾਜ ਦਹੇਜ ਮੰਗਦੇ। ਵਿਆਹ ਨੂੰ ਸੋਲਾਂ ਮਹੀਨੇ ਹੋ ਗਏ ਸੀ ਵਿਆਹ ਨੂੰ ਜੀ।
ਉਸ ਤੋਂ ਪਹਿਲਾਂ ਕੋਈ ਫੋਨ ਆਉਂਦੇ ਸੀ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ
ਹਾਂਜੀ ਹਾਂਜੀ, ਤਿੰਨ ਮਹੀਨੇ ਲਾ ਕੇ ਵੀ ਗਈ ਸੀ।
ਹਾਂਜੀ, ਆਉਂਦੇ ਸੀਗੇ, ਫੋਨ ਆਉਂਦੇ ਸੀਗੇ, ਹਾਂ। ਤਿੰਨ ਮਹੀਨੇ ਆ ਕੇ ਗਈ ਸੀ, ਲੈ ਆਂਦੀ ਸੀ, ਤਿੰਨ ਮਹੀਨੇ ਤੋਂ ਫਿਰ ਲੈ ਗਏ ਸੀਗੇ, ਜਦ ਰਾਹੀਂ ਦੁਨੀਆ ਰਾਹੀਂ ਲੈ ਗਏ ਸੀਗੇ।
ਤੇ ਮੈਂ ਵੀ ਇਹਦੀ।
ਤੇ ਉਸ ਤੋਂ ਬਾਅਦ ਵੀ ਕਹਿੰਦੀ ਵੀ ਠੀਕ ਆ, ਠੀਕ ਰਹੀ, ਦੋ ਤਿੰਨ ਮਹੀਨੇ ਠੀਕ ਰਹੀ। ਹੁਣ ਫੇਰ ਹੁਣ ਨਹੀਂ ਸਾਨੂੰ ਜੀ ਪਤਾ, ਤੰਗ ਕਰਦੇ ਸੀਗੇ, ਦਾਜ ਪਿੱਛੇ ਕਰਦੇ ਸੀਗੇ ਜੀ ਸਾਨੂੰ ਤੰਗ।
ਤੰਗ ਕਰਦੇ ਸੀ, ਹੁਣ ਆਹ ਦਾਜ ਲੈ ਕੇ ਆ।
ਅੱਛਾ, ਮਾਰਿਆ ਕਦੋਂ ਗਿਆ?
ਮਾਰੇ ਗਏ। ਹੈਂ? ਸਾਢੇ ਸੱਤ ਵਜੇ ਫੋਨ ਆਇਆ ਜੀ। ਉਦੋਂ ਤੋਂ ਪਹਿਲਾਂ ਹੀ ਮੁੱਕੀ ਵੀ ਸੀ, ਜਦੋਂ ਚੜਵੇ ਲੈ ਕੇ ਆਏ ਉਦੋਂ ਪਹਿਲਾਂ ਘਰੇ ਮੁੱਕ ਗਈ ਸੀਗੀ, ਮਾਰਤੀ ਸੀਗੀ ਉਹਨਾਂ ਨੇ।
ਤੁਸੀਂ ਜਦੋਂ ਗਏ ਉੱਥੇ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ, ਗੁੰਮ ਹੋ ਗਈ ਹੈ। ਤੇ ਉੱਥੇ ਜੀ ਪਤਾ ਲੱਗ ਗਿਆ ਜਦੋਂ ਮੂੰਹ ਮਾਂ ਦੇ ਉੱਤੇ ਨੌ ਵਜੇ ਪਏ ਸੀਗੇ, ਮੁੱਕੀ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ। ਬਸ ਇੰਨਾ ਹੀ ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ ਤੇ ਗੁੰਮ ਗੁੰਮ ਹੋ ਗਈ। ਸਾਨੂੰ ਤਾਂ ਇੰਨਾ ਕਹਿ ਕੇ ਸੱਦ ਲਿਆ ਸੀਗਾ।
ਅੱਜ ਮਿਲਣ ਆਏ ਐਸਐਸਪੀ ਸਾਹਿਬ ਦਫ਼ਤਰ।
ਇਹਨੇ ਜੀ ਦੋ ਦਿਨ ਲੈ ਲਏ, ਦੋ ਦਿਨਾਂ ਚ ਅਸੀਂ ਥੋੜੀ ਫੜਦੇ ਆਂਗੇ। ਹੁਣ ਜੀ ਕੀ ਪਤਾ ਗਾ ਕਿਵੇਂ ਗੱਲ ਬਣੂਗੀ, ਦੇਖ ਹਾਂ।
ਸਾਨੂੰ ਪ੍ਰਸ਼ਾਸਨ ਤੋਂ ਵਿਸ਼ਵਾਸ ਟੁੱਟਿਆ ਪਿਆ ਹੈ।
ਸਾਰੇ ਮਿੱਠੇ
ਗਰਾਹਾਂ ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ। ਅੱਜ ਜਿਹੜਾ ਯਾਨੀ ਤਕਰੀਬਨ ਪੰਜਾਹ ਦਿਨ ਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮਨ ਦੀਵਾਨੇ ਦੀ ਗੁੱਡੀ ਸੀਗੀ, ਜੰਗੀ ਰਾਣੇ ਵਿਆਹੀ ਹੋਈ ਸੀ, ਸਾਲ ਕੁ ਪਹਿਲਾਂ ਦੀ ਗੱਲ ਹੈ ਇਹ, ਤੇ ਉਹਦਾ ਪੰਜਾਹ ਦਿਨ ਹੋ ਗਏ ਯਾਨੀ ਮਦਦ ਕਰੇ ਨੂੰ, ਉਹਦੀ ਹੱਤਿਆ ਕਰਤੀ। ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ, ਤੇ ਤਿੰਨਾਂ ਨੂੰ ਅਰੈਸਟ ਪਾਤੀ। ਚੌਥੇ ਜਿਹੜੀ ਉਹਦੀ ਨਨਾਣ ਆ, ਜਿਹੜੀ ਕੁੜੀ ਦੀ ਹੱਤਿਆ ਕਰੀ ਸੀ, ਉਹਨੂੰ ਹਜੇ ਤਾਈਂ ਜਾਣੀ ਉਹ ਬਾਹਰ ਆ ਤੇ ਲਗਾਤਾਰ ਜਾਣੀ ਆਏ ਖੁੱਲ੍ਹ ਦਿੱਤੀ ਹੋਈ ਆ ਪ੍ਰਸ਼ਾਸਨ ਵੱਲੋਂ ਜੇ ਅਸੀਂ ਇਹ ਕਹਿਣਾ ਹੋਵੇ। ਠੀਕ ਆ, ਵਾਪਸ ਨਹੀਂ ਆਉਂਦਾ ਧੀ ਪੁੱਤ, ਜਿਹੜੀ ਕਹਾਣੀ ਬਣ ਗਈ, ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ ਸੀ। ਅਰੈਸਟ ਪਾਉਂਦੇ ਤਾਂ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ, ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ। ਅਸੀਂ ਕਹਿੰਦੇ ਆ ਫੌਰੀ ਅਰੈਸਟ ਤਾਂ ਪਾਈ ਜਾਵੇ ਨਾ, ਜਿਹੜਾ ਦੋਸ਼ੀ ਆ ਨਾਮਜ਼ਦ ਕਰਿਆ ਪਰਚੇ 'ਚ ਨਾ ਉਹਦਾ ਬਲਜਿੰਦਰ ਕੌਰ ਦਾ, ਉਹਨੂੰ ਹਲੇ ਤਾਈਂ ਜਾਣੀ ਅਰੈਸਟ ਨਹੀਂ ਪਾਈ ਉਹਦੀ। ਹੁਣ ਅੱਜ ਜਾਣੀ ਇੱਥੇ ਵੱਡੇ ਇਕੱਠ 'ਚ ਅਸੀਂ ਆਏ ਆ ਦੁਬਾਰੇ, ਕਿਉਂਕਿ ਤਿੰਨ ਪੰਜ ਦਿਨ ਹੋ ਗਏ, ਦੋ ਦਿਨਾਂ ਦਾ ਭਰੋਸਾ ਉਦੋਂ ਦਿੱਤਾ ਸੀ, ਅਸੀਂ ਦੋ ਦਿਨ ਲੰਘਾ ਕੇ ਪੰਜਵੇਂ ਦਿਨ ਫੇਰ ਆਏ ਆ। ਹੁਣ ਵੀ ਇਸ ਤਰ੍ਹਾਂ ਹੀ ਆ, ਦੋ ਦਿਨਾਂ ਦਾ ਭਰੋਸਾ ਦਿੱਤਾ ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ, ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂੰਹ ਦਿਖਾਉਣ ਜੋਗਰੇ ਨਹੀਂ, ਕਿਉਂਕਿ ਜਥੇਬੰਦੀ ਆ, ਜੇ ਅਸੀਂ ਇਹੋ ਜਿਹੇ ਕੰਮ ਵਾਸਤੇ ਖੜਾਂਗੇ ਨਾ ਫਿਰ ਸਾਤੋਂ ਕਰਾਉਣਾ ਕੀ ਹੈ ਕਿਸੇ ਨੇ। ਅਸੀਂ ਦੋ ਦਿਨ ਵੇਟ ਕਰਕੇ ਹੋਰ ਤੀਜੇ ਦਿਨ ਜਾਣੀ ਇੱਥੇ ਹੀ ਆਵਾਂਗੇ, ਫਿਰ ਲਗਾਤਾਰ ਇਹਨੂੰ ਜਾਣੀ ਚਲਾਵਾਂਗੇ ਜੇ ਹਜੇ ਤਾਈਂ ਇਨਸਾਫ ਨਾ। ਬਿਲਕੁਲ ਜੀ, ਉਹਦਾ ਆਫਰ ਲੈਟਰ ਆਇਆ ਸੀ, ਪੜ੍ਹਾਈ ਬਹੁਤ ਕਰੀ ਸੀ, ਦੋ ਦਿਨ ਪਹਿਲਾਂ ਆਫਰ ਲੈਟਰ ਆਇਆ ਸੀ, ਉਹਨੇ ਬਾਹਰ ਜਾਣਾ ਸੀ। ਜਾਂ ਕੋਈ ਦਹੇਜ ਦਾ ਮਾਮਲਾ ਸੀਗਾ, ਕਿਉਂਕਿ ਲਵ ਮੈਰਿਜ ਦੇ ਮਾਮਲੇ ਇਹੋ ਜਿਹੇ ਹੁੰਦੇ ਆ, ਉਹ ਕੇਰਾਂ ਤਾਂ ਉਹ ਭਾਵੁਕ ਹੁੰਦੇ ਹੁੰਦੇ ਆ ਆਪਦੇ ਉਸ ਗੇੜ 'ਚ, ਉਦੋਂ ਬਾਅਦ ਫਿਰ ਉਹ ਮੰਗ ਕਰਦੇ ਆ ਵੀ ਸਾਨੂੰ ਭਾਈ ਦਹੇਜ ਵੀ ਪੂਰਾ ਦਿੱਤਾ ਜਾਵੇ, ਜਾਣੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੁਛ ਇਹ ਮਾਮਲਾ ਸੀਗਾ। ਹਾਂ, ਲਵ ਮੈਰਿਜ ਹੋਈ ਸੀ, ਪਰ ਦੁੱਖ ਦੀ ਗੱਲ ਇਹ ਹੈ ਵੀ ਆਏ ਕਿਸੇ ਦੀ ਆਤਮ ਹੱਤਿਆ ਕਰ ਦੇਣੀ ਹੈ। ਦਿਨੋਂ ਦਿਨ ਇਸ ਗੱਲਾਂ ਨੂੰ ਬੜਾਵਾ ਮਿਲ ਰਿਹਾ। ਜੇ ਇੱਥੇ ਨੱਥ ਪ੍ਰਸ਼ਾਸਨ ਨੇ ਨਾ ਪਾਈ ਤਾਂ ਇਹ ਗੱਲਾਂ ਆਮ ਹੀ ਬਣ ਜਾਣਗੀਆਂ, ਆਮ ਬਣੀਆਂ ਹੀ ਪਈਆਂ, ਕੋਈ ਇਹਦੇ 'ਚ ਸ਼ੱਕ ਨਹੀਂ। ਆਮ ਆਤਮ ਹੱਤਿਆ ਹੋ ਰਹੀ ਹੈ, ਜਾਣੀ ਸਾਡੇ ਵੀ ਧੀਆਂ ਜਾਣੀ ਪੁੱਛ ਕੇ ਦੇਖੋ ਵੀ ਇਹ ਕੀ ਸੋਚਾਂਗੇ ਉਹਨਾਂ ਦੇ ਭਵਿੱਖ ਬਾਰੇ
ਆਪਾਂ ਦੁਬਾਰਾ ਕਰਦੇ ਹਾਂ, ਪੂਰੀ ਦੁਬਾਰਾ ਕਰਦੇ ਹਾਂ। ਆਵਾਜ਼ ਨਹੀਂ ਨਹੀਂ ਆਪਾਂ ਵਧੀਆ ਆਇਓ।
ਜੇ ਹਜੇ ਤਾਈਂ ਉਹਨੂੰ ਇਨਸਾਫ਼ ਨਹੀਂ ਮਿਲਿਆ।
ਦਾ ਆਸਰਾ ਨਹੀਂ ਲੈਣਾ, ਪਲੀਜ਼ ਉਰੇ ਹੀ ਬੈਠੋ, ਇੱਥੇ ਹੀ ਬੈਠਾਂਗੇ। ਜੋ ਵੀ ਆਪਣਾ ਅੰਦਰਲੇ ਵੀਰ ਆ ਕੇ ਕਹਿਣਗੇ ਉਹਨਾਂ ਦੇ ਮੁਤਾਬਕ ਅੱਗੇ ਫੈਸਲਾ ਲੈਣਾ।
ਬਾਪੂ ਜੀ, ਮਾਮਲਾ ਕੀ ਹੈਗਾ ਇਹ?
ਇਹ ਬਹਿਮਣ ਦਵਾਨੇ ਤੋਂ ਜੰਗੀ ਰਾਣੀ ਗੁੜੀਆ ਵਿਆਹੀ ਸੀ, ਸਵਾ ਕੁ ਸਾਲ ਹੋ ਗਿਆ ਬਹਿਮਣ ਦਵਾਨੇ ਤੋਂ, ਤੇ ਉਹ ਗੁੜੀਆ ਦੀ ਮਤਲਬ ਸਹੁਰੇ ਪਰਿਵਾਰ ਨੇ ਮਾਰਤੀ, ਵਿੱਚ ਉਹਦੀ ਨਨਾਣ, ਉਹਦੀ ਸੱਸ, ਉਹ ਘਰ ਵਾਲਾ ਤੇ ਸਹੁਰਾ।
ਹੂੰ ਹੂੰ
ਪਰੰਤੂ ਚਾਰਾਂ ਦੇ ਪਰਚਾ ਤਾਂ ਕਰ ਲਿਆ ਦਰਜ, ਕੁੜੀ ਨੂੰ ਬਚਾਇਆ ਜਾ ਰਿਹਾ, ਉਹਦੇ ਤੇ ਅੱਜ ਤੱਕ ਰੇਡ ਹੀ ਨਹੀਂ ਕਰੀ। ਪੰਤਾਲੀ ਦਿਨ ਹੋ ਗਏ, ਲਗਭਗ ਪੰਤਾਲੀ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ?
ਹਾਂ, ਪਚਵੰਜਾ।
ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਨਹੀਂ ਇਸ?
ਬਹੁਤ ਵਾਰੀ ਮਿਲੇ ਜੀ, ਮਤਲਬ ਥਾਣਾ ਸਦਰ ਨੂੰ ਵੀ ਮਿਲੇ।
ਹੂੰ
ਮਤਲਬ ਇਹ ਕੁੜੀ ਦੇ ਨਾਨਕੇ ਪਿੰਡ ਦਿਉਣਾ ਸੀ, ਦਿਉਣ ਤੋਂ ਆ, ਬਹਿਮਣ ਦਵਾਨਾ ਦੀ ਲੜਕੀ ਸੀ, ਵਿਆਹੀ ਜੰਗੀ ਰਾਣੀ ਹੈ।
ਹੂੰ
ਦੋਨਾਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਇਹ ਤੋਂ ਪਹਿਲਾਂ ਚ ਪੰਜ ਛੇ ਵਾਰ ਇਕੱਠੀਆਂ ਹੋ ਚੁੱਕੀਆਂ।
ਹੂੰ
ਡੀਐਸਪੀ ਮੈਡਮ ਨੂੰ ਮਿਲਿਆ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ।
ਹੂੰ
ਪਹਿਲਾਂ ਇਹ ਤੋਂ ਪਹਿਲਾਂ ਵੀ ਆ ਕੇ ਮਤਲਬ ਮਿਲੇ, ਉਦੋਂ ਵੀ ਵਿਸ਼ਵਾਸ ਦਵਾਇਆ।
ਹੂੰ
ਅੱਜ ਐਸਐਸਪੀ ਦੇ ਮੈਡਮ ਦੇ ਆਏ ਸਾਂ, ਐਸਐਸਪੀ ਮੈਡਮ ਹੈ ਨਹੀਂ, ਐਸਪੀਐਚ ਆਏ ਨੇ ਗੱਲਬਾਤ ਲਈ।
ਹੂੰ
ਅਜੇ ਗੱਲਬਾਤ ਚੱਲ ਰਹੀ ਹੈ, ਅੰਦਰ ਟੀਮ ਗਈ ਹੋਈ ਹੈ, ਉਹ ਬਾਹਰ ਚ ਆ ਕੇ ਦੱਸੋ ਜੋ ਵੀ ਫੈਸਲਾ ਹੁੰਦਾ। ਪਰੰਤੂ ਅਸੀਂ ਤਾਂ ਕੋਈ ਇਹਦੇ ਤੇ ਸਾਨੂੰ ਨਾ ਤਾਂ ਧਰਨੇ ਲਾਉਣ ਦਾ ਚਾਅ ਆ, ਅਸੀਂ ਤਾਂ ਆਪਦੀ ਨੌਜਵਾਨ ਲੜਕੀ ਮਰ ਗਈ ਉਹਦੇ ਲਈ ਇਨਸਾਫ ਚਾਹੁੰਦੇ ਹਾਂ ਵੀ ਜੋ ਲੜਕੀ ਦੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ
ਇੱਕ ਲੜਕੀ ਅਜੇ ਭਗੌੜੀ ਆ, ਕੁੜੀ ਦੀ ਨਨਾਣ, ਉਹਦੇ ਤੇ ਕੋਈ ਰੇਡ ਹੀ ਨਹੀਂ ਕੀਤੀ ਅੱਜ ਤੱਕ।
ਹੂੰ ਕਿੰਨ
ਅੱਜ
ਤੁਹਾਨੂੰ ਲੱਗ ਕੀ ਕਿਉਂ ਲੱਗਦਾ ਵੀ ਕਿਉਂ ਨਹੀਂ ਕੀਤੀ, ਕਿ ਢਿੱਲ ਕਿਉਂ ਹੈਗੀ ਆ?
ਇਹ ਹੁਣ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਹੋ ਸਕਦਾ ਗਾਂਧੀ ਦੀ ਕੋਈ ਸਿਫਾਰਿਸ਼ ਪੈ ਗਈ ਹੋਵੇ।
ਇਨਵੋਲਵ ਕਿੰਨੇ ਜਣੇ ਇਸ?
ਮਤਲਬ ਇਹਦੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕੁਤਾਹੀ ਹੈ, ਕਿਉਂਕਿ ਜੇ ਦੂਜੇ ਤਿੰਨ ਮੁਲਜ਼ਮ ਫੜੇ ਜਾ ਸਕਦੇ ਆ ਤਾਂ ਉਹ ਕੁੜੀ ਕਿੱਥੇ ਭੱਜ ਸਕਦੀ ਸੀ? ਉਹਦੇ ਨਾਨਕੇ ਪਰਿਵਾਰ, ਮਾਮੇ, ਚਾਚੇ, ਤਾਏ ਕਿਸੇ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਜਦੋਂ ਪੁਲਿਸ ਚਾਹੇ ਤਾਂ ਗਧਿਆਂ ਨੂੰ ਮਨਾ ਲੈਂਦੀ ਹੈ।
ਆਪਣੀ ਨਾ ਰਿਕਾਰਡਿੰਗ ਚੱਲ ਰਹੀ ਹੈ, ਪਲੀਜ਼। ਜਦੋਂ ਪ੍ਰਸ਼ਾਸਨ ਚਾਹੇ ਤਾਂ ਇਹ ਗਧਿਆਂ ਨੂੰ ਕਹਿ ਸਕਦੀ ਹੈ ਵੀ ਤੂੰ ਸ਼ੇਰ ਆ। ਮਤਲਬ ਇਹ ਕਹੇ ਇਹੋ ਜਿਹੀ ਗੱਲ ਨਹੀਂ ਵੀ ਉਹ ਲੜਕੀ ਫੜੀ ਨਾ ਜਾਂਦੀ। ਜੇ ਪ੍ਰਸ਼ਾਸਨ ਚਾਹੁੰਦਾ, ਉਹ ਕਿੱਦਾਂ ਦੀ ਗ੍ਰਿਫਤਾਰ ਹੋ ਚੁੱਕੀ ਹੁੰਦੀ। ਉਹਨੂੰ ਬਚਾਇਆ ਜਾ ਰਿਹਾ ਵੀ ਉਹਦੀ ਕਿਤੇ ਬੇਲ ਹੋ ਜੇ। ਉਹਨੇ ਬੇਲ ਅਪਲਾਈ ਵੀ ਕੀਤੀ ਸੀ, ਇੱਥੋਂ ਰਿਜੈਕਟ ਹੋ ਚੁੱਕੀ ਹੈ। ਹੁਣ ਹਾਈ ਕੋਰਟ 'ਚ ਉਹਦੀ ਬੇਲ ਅਪਲਾਈ ਕੀਤੀ ਹੋਈ ਹੈ। ਪ੍ਰਸ਼ਾਸਨ ਚਾਹੁੰਦਾ ਵੀ ਹਾਈ ਕੋਰਟ 'ਚੋਂ ਉਹਨੂੰ ਰਿਲੀਫ ਮਿਲ ਜੇ ਤੇ ਅਸੀਂ ਗ੍ਰਿਫਤਾਰ ਨਾ ਪਾਈਏ।
ਕਿੰਨੇ ਜਣੇ?
ਅਸੀਂ ਚਾਹੁੰਦੇ ਹਾਂ ਵੀ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਉਦੋਂ ਬਾਅਦ ਚ ਬੇਲ ਤਾਂ ਆਪੇ ਸਾਰਿਆਂ ਨੂੰ ਮਿਲਦੀ ਹੈ। ਜੋ ਵੀ ਪ੍ਰੋਸੈਸ ਕਾਨੂੰਨ ਮੁਤਾਬਕ ਬਣਦਾ ਹੈ, ਉਹ ਆਪਦਾ ਪੂਰਾ ਕਰਨ।
ਠੀਕ।
ਇਹ ਬੈਠ ਕੇ ਸੀ ਜਥੇਬੰਦੀਆਂ ਬਹੁਤ।
ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, ਜੰਗੀ ਰਾਣਾ, ਮੈਰਿਡ ਹੈ। ਉਹਦੀ ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ ਚਾਰ ਅਕਿਊਜ਼ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ। ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਦੋ ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ।
ਇਨਕੁਆਰੀ ਮੈਮ ਚੇਂਜ ਕੀਤੀ ਹੈ ਆਫਿਸ ਹੋਰ ਲਾਏ?
ਅਹ ਨਹੀਂ, ਇਨਕੁਆਇਰੀ ਨਹੀਂ, ਅਸੀਂ ਸੀਆਈਏ ਟੂ ਦੀ ਟੀਮ ਵੀ ਨਾਲ, ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਥੋੜਾ ਜਲਦੀ ਹੋ ਸਕੇ।
ਜਿਹੜੀ ਲੜਕੀ ਰਹਿੰਦੀ ਹੈ, ਉਹਦਾ ਕੀ ਰੋਲ ਹੈ ਸਰ?
ਇਹਨਾਂ ਦੇ ਅਕੋਰਡਿੰਗ ਜੀ, ਉਹ ਵੀ ਉਸ ਟਾਈਮ ਜਦੋਂ ਕੁੜੀ ਦੀ ਅਹ, ਉਹਨੂੰ ਡਾਊਰੀ ਡੈਥ ਹੋਈ ਹੈ, ਉਹ ਕੁੜੀ ਉਸ ਟਾਈਮ ਮੌਕੇ ਤੇ ਸੀ, ਹਾਜ਼ਰ ਸੀ।
ਡੈਥ ਕਿਵੇਂ ਹੋਈ ਸੀ ਮੈਮ?
ਅਹ ਜੀ, ਗਲਾ ਘੋਟ ਕੇ।
ਮੈਡਮ, ਅਭੀ ਪੋਸਟਮਾਰਟਮ ਹੋਇਆ, ਰਿਪੋਰਟ ਪੁਲਿਸ ਕੋਲੇ ਆਈ, ਤਾਂ ਕੀ ਰਿਪੋਰਟ ਹੈ?
ਹਾਂਜੀ। ਜੀ। ਇਹੀ ਰਿਪੋਰਟ ਆਈ ਹੈ ਜੀ, ਸਟ੍ਰੈਂਗੂਲੇਸ਼ਨ ਕਰਕੇ ਡੈਥ।
ਠੀਕ।